ਅੰਮ੍ਰਿਤਸਰ ਪੁਲਿਸ ਨੇ ਹਾਲ ਵਿੱਚ ਪਿੰਡ ਦਰਗਾਬਾਦ ਥਾਣਾ ਕੋਟਲੀ ਸੂਰਤ ਮੱਲੀਆਂ ਬਟਾਲਾ ਦੇ ਨਿਵਾਸੀ ਜਸ਼ਨਪ੍ਰੀਤ ਸਿੰਘ ਨੂੰ ਅੰਮ੍ਰਿਤਸਰ ਸ਼ਹਿਰ ਵਿੱਚ ਬਕਵਤ ਥਾਣਾ ਤੇ ਖਾਲਿਸਤਾਨ ਪੱਖੀ ਗ੍ਰੈਫਟੀ ਲਿਖਣ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਸੀ ਜਾਂਚ ਦੌਰਾਨ ਪਤਾ ਲੱਗਾ ਚੀ ਕਿ ਉਹ ਵਿਦੇਸ਼ਾਂ ਵਿੱਚ ਸਥਿਤ ਹੈਡਲਰਾਂ ਦੇ ਨਿਰਦੇਸ਼ਾਂ ਤੇ ਕੰਮ ਕਰ ਰਿਹਾ ਸੀ ਮੌਕੇ ਤੇ ਮੀਡੀਆ ਨਾਲ ਗੱਲਬਾਤ ਕਰਦੇ ਹਾਂ ਡੀਸੀਬੀ ਇਨਵੈਸਟੀਗੇਸ਼ਨ ਰਵਿੰਦਰ ਪਾਤਲੂ ਨੇ ਦੱਸਿਆ ਕਿ ਜਦੋਂ ਉਸਦੇ ਖੁਲਾਸੇ ਅਨੁਸਾਰ ਪੁਲਿਸ ਪਾਰਟੀ ਨੇ ਉਸ ਨੂੰ ਰੈਡੀਸਨ ਬਲੂਜ਼ ਹੋਟਲ ਦੇ ਨੇੜੇ 에어ਪੋਰਟ ਰੋਡ ਅਮਰitsar ਵਿਖੇ ਨੇੜੇ ਇੱਕ ਨਾਰੇ ਤੋਂ 9 ਐਮਐਮ ਗੋਲਕ ਪਿਸਤੌਲ ਬਰਾਮਦ ਕਰਨ ਲਈ ਲੈ ਕੇ ਗਈ ਤਾਂ ਉਸਨੇ ਪੁਲਿਸ ਦੇ ਉੱਪਰ ਫਾਇਰ ਕਰ ਦਿੱਤਾ ਅਤੇ ਜਵਾਬੀ ਪੁਲਿਸ ਦੀ ਫਾਇਰ ਵਿੱਚ ਉਹ ਜ਼ਖਮੀ ਹੋ ਗਿਆ ਇਸ ਮੌਕੇ ਗੱਲਬਾਤ ਕਰਦੇ ਆ ਹੋਇਆ DCB ਇਨਵੈਸਟੀਗੇਸ਼ਨ ਰਵਿੰਦਰ ਪਾਤਵੀ ਨੇ ਹੋਰ ਕੀ ਦੱਸਿਆ ਆਓ ਤੁਹਾਨੂੰ ਉਹਨਾਂ ਦੀ ਗੱਲਬਾਤ ਸੁਣਾਉਂਦੇ ਹਾਂ ਕਿਹਨਾਂ ਕਾਉਂਟਰ ਐਪੀਲਸ਼ਨਲ ਕੋਣ ਆ ਜੀ ਡਿਟੇਲਸ ਦੇਖੋ ਕੱਲ ਤੁਹਾਨੂੰ ਮਾਨਜੋ ਕਮਿਸ਼ਨਰ ਸ਼੍ਰੀ ਗੁਰਪ੍ਰੀਤ ਸਿੰਘ ਪੁੱਲਰ ਜੀ ਨੇ ਪੀਸੀ ਕਰਕੇ ਇੱਕ ਦੱਸਿਆ ਵੀ ਸੀਗਾ ਮੇ ਜਿਹੜੇ 6 ਔਰ 7 ਤਰੀਕ ਦੀ ਰਾਤ ਨੂੰ ਐਂਟੀ ਨੈਸ਼ਨਲ ਸਲੋਗਨ ਲਿਖੇ ਗਏ ਸੀਗੇ ਉਹਦੇ ਵਿੱਚ ਕਮਿਸ਼ਨਰ ਪੁਲਿਸ ਵੱਲੋਂ ਬੜੀ ਮਿਹਨਤ ਕੀਤੀ ਗਈ ਔਰ ਦੋਸ਼ੀ ਫੜ ਲਏਗੇ ਜਸ਼ਨਪ੍ਰੀਤ ਔਰ ਇੱਕ ਮਹਿੰਦਰ ਮੁੰਡਾ ਸੀਗਾ ਦੋਨੇ ਫੜੇਗੇ ਸੀ ਦਰਗਾਹ ਬਾਪ ਤੇ ਹੈਗੇ ਨੇ ਕੋਟਲੀ ਸੁਰਤ ਮੱਲੀਆਂ ਦੇ ਦੋਨੇ ਔਰ ਇਹਨਾਂ ਨੂੰ ਫਿਰ ਅੱਜ ਜਿਹੜਾ ਯੂਵਨਾਈਲ ਹੈਗਾ ਉਹ ਤਾਂ ਅੱਜ ਪੇਸ਼ ਕੀਤਾ ਜਾ ਚੁੱਕਾ ਕਿਉਂਕਿ ਉਹਦਾ ਰਿਮਾਨਡ ਨਹੀਂ ਲੈ ਸਕਦੇ ਉਹਨੂੰ ਜੁਡੀਸ਼ਲ ਭੇਜਿਆ ਜਾ ਚੁੱਕਾ ਹੈ ਔਰ ਜਿਹੜਾ ਜਸ਼ਨਪ੍ਰੀਤ ਹੈ ਇਹਨੇ ਅੱਜ ਐਸ ਐਚ ਓ ਕੰਟੋਨਮੈਂਟ ਸਾਡੇ ਮੋਹਿਤ ਕੁਮਾਰ ਨੇ ਉਹਨਾਂ ਨੂੰ ਉਹਨੇ ਦੱਸਿਆ ਮੈਂ ਇੱਕ ਪਿਸਟਲ ਇੱਥੇ ਰੱਖਿਆ ਹੋਇਆ ਗਲੌਕ ਨਾ ਮੈਂ ਮੰਦਾ ਔਰ ਉਹਦਾ ਸ਼ਮਸ਼ੇਰ ਸ਼ੇਰਾ ਹੈਗਾ ਹੁਣ ਮਾਨ ਕਹਿੰਦੇ ਹੈਗੇ ਫੌਰਨ ਚ ਹੀ ਰਹਿੰਦਾ ਹੈਗਾ ਉਹਦੇ ਅਗੇ ਉਹਨੇ ਜਿਹਦੀ ਡਾਇਰੈਕਸ਼ਨ ਤੇ ਇਹਨਾਂ ਨੇ ਕੰਮ ਕੀਤਾ ਸੀਗਾ ਉਹਨੇ 2 ਮਹੀਨੇ ਪਹਿਲਾਂ ਇਹਨਾਂ ਨੂੰ ਪਿਸਟਲ ਦਿੱਤਾ ਸੀ ਉਹ ਕਹਿੰਦਾ ਜੀ ਮੈਂ ਰੱਖਿਆ ਹੋਇਆ ਡਰੇਨ ਦੇ ਲਾਗੇ ਲੁਕੋ ਕੇ ਝਾੜੀਆਂ ਚ ਮੈਂ ਤੁਹਾਨੂੰ ਦੱਸ ਸਕਦਾ ਮੈਨੂੰ ਕਹਿੰਦਾ ਆਈਡੀਆ ਹੈਗਾ ਤੇ ਮੈਂ ਉੱਥੇ ਤੁਹਾਨੂੰ ਦੇ ਦਾਂਗਾ ਉਹ ਸਾਡੇ ਜਿਹੜੇ ਇਨਸਪੈਕਟਰ ਕੰਟਰੋਲਮੈਂਟ ਮੋਹਿਤ ਕੁਮਾਰ ਆਪਣੇ ਪੁਲਿਸ ਪਾਰਟੀ ਨਾਲ ਨੂੰ ਅੱਜ ਕਰੀਬ 2 ਵਜੇ ਦੇ ਇੱਥੇ ਲੈ ਕੇ ਆਏ ਨੇ ਜਦੋਂ ਇੱਥੇ ਲੈ ਕੇ ਆਏ ਤੇ ਇਹ ਫਿਰ ਕਹਿ ਰਿਹਾ ਸੀ ਵੀ ਕਿ ਉਹ ਜਗਾ ਇੱਧਰ ਹੀ ਹੈਗੀ ਐ ਤੇ ਕਹਿੰਦਾ ਜੀ ਮੈਂ ਤੁਹਾਨੂੰ ਰਿਕਵਰ ਕਰਾ ਦਿੰਦਾ ਜਦੋਂ ਇੱਥੇ ਇਸ ਜਗਾ ਤੇ ਪਹੁੰਚੇ ਜਿੱਥੇ ਆਪਾਂ ਖੜੇ ਆ ਉੱਥੇ ਉਹ ਕਹਿਣ ਲੱਗ ਪਿਆ ਵੀ ਮੈਨੂੰ ਬਾਥਰੂਮ ਆਇਆ ਜੀ ਮੈਨੂੰ ਥੋੜਾ ਜਿਹਾ ਥੱਲੇ ਉਤਾਰੋ ਤੇ ਉਹ ਜੋ ਜ਼ਿਆਦਾ ਉਹਨੇ ਫੋਰਸ ਕੀਤਾ ਵੀ ਉਹ ਜੋ ਥੱਲੇ ਉਤਰਿਆ ਔਰ ਜਦੋਂ ਥੱਲੇ ਉਤਰ ਕੇ ਉਹ ਆਪਣਾ ਬਾਥਨੁਕਬਰਾ ਜਾ ਰਿਹਾ ਸੀ ਆਪਣੀ ਪੁਲਿਸ ਪਾਰਟੀ ਵੀ ਉਹਦੇ ਨਾਲ ਖੜੀ ਸੀਗੀ ਐਕਚੁਅਲੀ ਉਹਨੇ ਉਹ ਜਗਾਹ ਹੋਈ ਚੁਸ ਕੀਤੀ ਜਿੱਥੇ ਉਹਨੇ ਪਿਸਟਲ ਰੱਖਿਆ ਹੋਇਆ ਸੀ ਥੱਲੇ ਪੱਥਰ ਦੀ ਸਿਲੀ ਹੈ ਉਹਦੇ ਥੱਲੇ ਉਹਨੇ ਧੱਕੋ ਕੇ ਰੱਖਿਆ ਹੋਇਆ ਸੀਗਾ ਉਹ 9mm ਗਲੌਕ ਸੀਗਾ ਉਹਨੇ ਇਮੀਡੀਏਟਲੀ ਬੜੀ ਫੁਰਤੀ ਨਾਲ ਉਹਨੇ ਥਾਣਦਾਰ ਨੂੰ ਧੱਕਾ ਮਾਰਤਾ ਉਹ ਡਿੱਗ ਪਿਆ ਤੇ ਮੁੜ ਕੇ ਉਹ ਪਿਸਟਲ ਚੱਕ ਕੇ ਉਹਨੇ ਜਖਮ ਉਹਨੇ ਫਾਇਰ ਕੀਤਾ ਉਹ ਲਖੀਦ ਇਸੇ ਵੇਲੇ ਉਹ ਬਚਾਅ ਹੋ ਗਿਆ ਉਹ ਨਾਲ ਇੱਕ ਕੁੜੀ ਹੈ ਉੱਥੇ ਤੀ ਕੰਨ ਤੇ ਦੇਖਿਆ ਉਹਨਾਂ ਉੱਥੇ ਗੋਲੀ ਵੀ ਵੱਜੀ ਹੈ ਤੇ ਸਾਡੇ ਐਸਐਚਯੂ ਇਹਨਾਂ ਨੇ ਆਪਣੇ ਸੈਲਫ ਡਿਵੈਂਸਸ ਤੇ ਵਾਈਫਾਈਰ ਵੀ ਕੀਤਾ ਵੀ ਤੂੰ ਇਹ ਨਾ ਕੰਮ ਕਰ ਦੁਵਾਰਾ ਉਹਨੇ ਫੇਰ ਫਾਇਰ ਕਰਤਾ ਉਹ ਵੀ ਲੱਕੜੀ ਬਚਾਅ ਹੋ ਗਿਆ ਤੇ ਉਹ ਫਿਰ ਇੰਸਪੈਕਟਰ ਮੋਹਿਤ ਕੁਮਾਰ ਉਹਨਾਂ ਨੇ ਫਿਰ ਸੈਲਫ ਡਿਫੈਂਸ ਵਾਸਤੇ ਉਹਨੂੰ ਜਦੋਂ ਭੱਜਣ ਲੱਗਾ ਸੀ ਉਹਨੂੰ ਉਹਨੂੰ ਗੋਲੀ ਮਾਰੀ ਹੈ ਥੱਲੇ ਉਹ ਲੱਤ ਤੇ ਵੱਜੀ ਹੈ ਜਿਹਨੂੰ ਇਮੀਡੀਏਟਲੀ ਹੌਸਪੀਟਲ ਲੈ ਜਾਇਆ ਜਾ ਚੁੱਕਾ ਹੈ ਜਿੱਥੇ ਅੰਡਰ ਟ੍ਰੀਟਮੈਂਟ ਹੈ ਬਾਕੀ ਜਿਹੜੀ ਇਹਨੇ ਅੱਜ ਹਰਕਤ ਕੀਤੀ ਹੈ ਉਹਦੇ ਰਿਗਾਰਡਿੰਗ ਲਗ ਮਕਦਮਾ ਦਰਜ ਕਰ ਲਿਆ ਔਰ ਜਿਹੜਾ ਪਿਸਟਲ ਹੈ ਗਲੌਕ ਦਾ ਉਹ ਰਿਕਵਰ ਹੋ ਗਿਆ ਸਾਨੂੰ ਉਹ ਜਿਹੜਾ ਇਹਨੂੰ ਮਿਲਿਆ ਸੀਗਾ ਬਾਕੀ ਫਰਦਰ ਅਸੀਂ ਇਹਦੀ ਹੁਣ ਤਫ਼ਤੀਸ਼ ਚੱਲ ਰਹੀ ਹੈ ਬਾਕੀ ਸਾਡੀ ਕਮਿਸ਼ਨਰਟ ਦੀ ਪੁਲਿਸ ਨੇ ਬੜੀ ਜਿਹੜੀ ਸ਼ਲਾਘਾ ਜੋ ਕੰਮ ਕੀਤਾ ਸੀਗਾ ਜਿਹੜੇ ਬੰਦੇ ਫੜੇ ਸੀਗੇ ਅੱਜ ਇਹਨਾਂ ਨੇ ਕਿਉਂਕਿ ਬਹੁਤ ਸ਼ਾਤਰ ਤਰ੍ਹਾਂ ਦੇ ਬੰਦੇ ਨੇ ਇਹ ਇਹ ਸਾਰਾ ਜਿਹੜਾ ਸਾਡੇ ਇੰਸਪੈਕਟਰ ਮੋਹਿਤ ਕੁਮਾਰ ਇਹਨਾਂ ਨੇ ਅੱਜ ਚਲਾਕ ਜੋ ਕੰਮ ਕੀਤਾ ਪੁਲਿਸ ਦੀ ਆਪਣੇ ਮੁਲਾਜ਼ਮਾਂ ਦੀ ਜਾਨ ਵੀ ਬਚਾਈ ਹੈ ਔਰ ਇੱਕ ਰਿਕਵਰੀ ਵੀ ਕੀਤੀ ਹੈ ਔਰ ਇਹ ਟੋਟਲ ਕਿੰਨੇ ਬੰਦੇ ਇਹਨਾਂ ਨੇ ਲੁੱਟਿਆ ਸੀ ਇੱਥੇ ਦਾ ਟੋਟਲ 1 ਹੀ ਲੈਂਦਾ ਸੀ ਜਸ਼ਮਪੁਰ ਇੱਕੋ ਹੀ ਦੋਸ਼ੀ ਸੀਗਾ ਸਰ ਕਿਹੜਾ ਕਿਸੇ ਇਹਨਾਂ ਨੇ ਕਿਵੇਂ ਜਿਹੜੀ ਜਗ੍ਹਾ ਡੈਟਿਫਾਈ ਕਰਾਈ ਗਈ ਕਿ ਦੇਖੋ ਇਹ ਹੁਣ ਜਗ੍ਹਾ ਜਿਹੜੀ ਉਹਨੇ ਤਾਂ ਦੱਸਿਆ ਸੀ ਨਾ ਵੀ ਇੱਥੇ ਰੱਖਿਆ ਹੋਇਆ ਇਸ ਜਗ੍ਹਾ ਜਿਹੜੇ ਨਾਰੇ ਲਿਖੇ ਸੀ ਦੇਖੋ ਮਨਛਾ ਤੁਹਾਨੂੰ ਪਤਾ ਹੀ ਐ ਇੰਟੀਨੈਸ਼ਨਲ ਸਲੋਗਨ ਲਿਖਣ ਦਾ ਕੀ ਮਤਲਬ ਹੁੰਦਾ ਪਤਾ ਹੀ ਹੁੰਦਾ ਆਪਾਂ ਨੂੰ ਵੀ ਥੋੜਾ ਜਿਹਾ ਆਪਣੇ ਆਪ ਥੋੜਾ ਜਿਹਾ ਲੋਕਾਂ ਚ ਉਹਦਾ ਦੇਸ਼ਤ ਪਾਉਣ ਵਾਸਤੇ ਕਰਦੇ ਨੇ ਬਾਕੀ ਇਹ ਪੁਲਿਸ ਵੱਲੋਂ ਉਹਨੂੰ ਮਤਲਬ ਬਹੁਤ ਜਲਦੀ ਫੜਿਆ ਗਿਆ ਇੱਕ ਕੋਈ ਹੋਰ ਜੇ ਕੇਸ ਕੇਸ ਕਰਨ ਚ ਬਹੁਤ ਮਿਹਨਤ ਲੱਗਦੀ ਐ ਜਦੋਂ ਫੜੇ ਜਾਂਦੇ ਸਾਨੂੰ ਈਜ਼ੀਲੀ ਲੱਗਦਾ ਕੋੜਾ ਸੌਖਾ ਕੰਮ ਐ ਪਰ ਇਟ ਨੋਟ ਈਜ਼ੀ ਜੌਬ ਔਰ ਇਹ ਸਾਰੇ ਸਾਡੇ ACP 2 ਹਰਪਾਲ ਸਿੰਘ ACP ਸ਼ਿਵਦਰਸ਼ਨ ਸਿੰਘ ਔਰ ACB ਕ੍ਰਾਈਮ ਸਾਰਿਆਂ ਨੇ ਬੜੀ ਮਿਹਨਤ ਕੀਤੀ ਸੀ ਪਰ ਕੀ ਹੋਰ ਦਾ ਨਾਮ ਲਿਤਾ ਉਹਨੇ ਹੋਰ ਕਿਸੇ ਉਹ ਚੱਲ ਰਹੀ ਸ਼ਮਸ਼ੇਸ਼ ਸ਼ੇਰ ਦਾ ਤਾਂ ਨਾਮ ਸਾਡੇ ਕੋਲ ਆਲਰੇਡੀ ਆਏ ਹੋਇਆ ਬਾਕੀ ਉਹ ਅਸੀਂ ਕਰ ਰਹੇ ਹਾਂ ਚਿੱਟਾ ਤਗੜਾ ਦਹਿਸ਼ਤ ਗਿਰਦਾ ਕਿਉਂਕਿ ਜਿਸ ਨੇ ਨਾਰੇ ਲਿਖੇ ਦੇਖੋ ਜਿਹੜੇ ਇਹ ਬੰਦੇ ਦਾ ਨਾਰਮਲੀ ਹੈਗੇ ਆ ਜਿਹੜਾ ਛੋਟਾ ਮੁੰਡਾ ਮਾਈਨਰ ਹੋ ਤਾਂ ਪੜਦਾ ਹੀ ਹੈਗਾ 10+2 'ਚ ਇਹ ਵੀ 10 ਤੋਂ 2 ਪਾਸ ਹੈਗਾ ਕੋਈ ਇੱਕ ਤੇ ਪਰਚਾ ਹੈਗਾ ਛੋਟਾ ਕੋਈ ਜਿਆਦਾ ਵੱਡਾ ਨਹੀਂ ਹੈਗਾ ਇਹ ਕਰਦਾ ਕੀ ਬੇਸਿਕਲੀ ਇਹ ਕੁਝ ਨਹੀਂ ਵੈਸੇ ਆਪਣਾ ਜਿੱਦਾਂ ਉਹ ਖੇਤੀਬਾੜੀ ਕਰਦੇ ਸੀਗੇ ਉਦੋਂ ਹੋਰ ਕੋਈ ਖਾਸ ਕੰਮ ਨਹੀਂ ਸੀ ਇਹਨਾਂ ਦਾ ਇਹ ਕੰਮਤ ਕਿਵੇਂ ਪੈ ਗਿਆ ਸ਼ੇਰੇ ਦੇ ਇਹ ਬਾਜੀ ਇਹਨਾਂ ਦੇ ਉਹ ਸ਼ੇਰੇ ਨੇ ਮੋਟ ਇਹਨਾਂ ਦੇ ਇੱਕ ਵੀ ਪਿੰਡਾਂ ਦੇ ਲਾਗੇ ਤੇ ਹੈਗੇ ਉਹਨੇ ਇਹਨੂੰ ਮੋਟੀਵੇਟ ਕੀਤਾ ਲਾਲਚ ਦਿੱਤਾ ਪੈਸੇ ਦਾ ਪੈਸੇ ਦੇ ਲਾਲਚ ਵਿੱਚ ਪੈਸਾ ਵੀ ਕੋਈ ਨਹੀਂ ਮਿਲਿਆ ਸੀ ਜਿਵੇਂ ਤੁਹਾਨੂੰ ਕੱਲ ਵੀ ਸੀਪ ਸਾਹਿਬ ਨੇ ਸ਼ੂਬਨ ਕੀਤਾ ਸੀ ਇਹ ਗਲੌਕ ਜਿਹੜੀ ਆ ਉਹ ਪਾਰ ਉਹ ਸਾਰੀ ਕਾਫੀ ਵਧੀਆ ਕੁਆਲਿਟੀ ਦੀ ਆ ਸਾਰੀ ਬਾਕੀ ਚੈੱਕ ਕਰ ਸਰ ਟੋਟਲ ਕਿੰਨੇ ਫਾਇਰ ਹੋਏ ਆ ਜੀ ਟੋਟਲ 2 ਫਾਇਰ ਤਾਂ ਉਹਨੇ ਕੀਤੇ ਆ ਜੀ ਦੋਸ਼ੀ ਨੇ ਅਦੋ ਹੀ ਸਾਡੇ ਐਸਐਚਓ ਸਾਹਿਬ ਨੇ ਕੀਤੇ ਸੈਲ ਫੋਨ